ਔਰ ਇਹ ਇਲੈਕਸ਼ਨ ਬਾਰੇ ਬਹੁਤੀ ਡਿਟੇਲ ਦੇ ਵਿੱਚ ਤਾਂ ਨਹੀਂ ਆਮ ਲੋਕ ਜਾਣਦੇ, ਕਿਉਂਕਿ ਕਈ ਸਾਲਾਂ ਬਾਅਦ ਇਲੈਕਸ਼ਨ ਹੋਇਆ, ਨਹੀਂ ਤੇ।
ਹਾਂਜੀ ਸਾਥੀਓ, ਅਸੀਂ ਸਰਦਾਰ ਜਸਵੰਤ ਸਿੰਘ ਰੰਧਾਵਾ ਜੀ ਦੇ ਘਰੇ ਪਹੁੰਚੇ, ਜਿਨ੍ਹਾਂ ਕਿ ਹੁਣੇ-ਹੁਣੇ ਇਲੈਕਸ਼ਨ ਜਿੱਤਿਆ ਸੁਸਾਇਟੀ ਦਾ। ਉਹਨਾਂ ਦਾ ਤੀਜ- ਤੀਜਾ ਨੰਬਰ ਸੀ ਨਿਸ਼ਾਨ ਮਟਕਾ। ਉਹਨਾਂ ਨਾਲ ਗੱਲਬਾਤ ਕਰਦੇ, ਉਹਨਾਂ ਨੂੰ ਬੜੀ ਖੁਸ਼ੀ। ਜਿਵੇਂ ਕਿ ਦੇਖ ਸਕਦੇ ਹੋ ਅੰਦਰ ਹੁਣ ਤੇ ਬਾਰਿਸ਼ ਹੋ ਰਹੀ, ਬਾਹਰ ਹਨੇਰਾ ਕਾਫੀ ਹੋ ਚੁੱਕਿਆ, ਤੇ ਇਸ ਕਰਕੇ ਅੰਦਰ ਜਾ ਕੇ ਉਹਨਾਂ ਨਾਲ ਗੱਲਬਾਤ ਕਰਦੇ, ਜਿਹੜੇ ਉਹਨਾਂ ਦੇ ਸਮਰਥਕ ਹੈ, ਹੋਰ ਵੀ ਲੋਕ ਅੰਦਰ ਬੈਠੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਉਹ ਇਹ ਜਿੱਤ ਨੂੰ ਕਿਵੇਂ ਦੇਖਦੇ ਆ। ਧੰਨਵਾਦ ਜੀ। ਆਜੋ ਜੀ, ਆਜੋ ਵੀਰ ਜੀ, ਅੰਦਰ ਆਜੋ। ਹਾਂਜੀ ਸਾਥੀਓ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਕਿ ਅੱਜ ਸੁਸਾਇਟੀ ਦੀਆਂ ਵੋਟਾਂ ਸੀ, ਜਿਵੇਂ ਪੈਕਸ ਵੀ ਉਹਨਾਂ ਨੂੰ ਕਹਿ ਦਿੰਦੇ ਆ, ਸਰਦਾਰ ਜਸਵੰਤ ਸਿੰਘ ਜੀ ਰੰਧਾਵਾ ਜੋ ਜੇਤੂ ਨੇ, ਉਹ ਉਹ ਅੱਜ ਉਹਨਾਂ ਦੇ ਘਰੇ ਅਸੀਂ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ, ਉਹਨਾਂ ਨੂੰ ਇਹ ਖੁਸ਼ੀ ਕਿਵੇਂ ਮਹਿਸੂਸ ਹੋ ਰਹੀ ਆ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹਨਾਂ ਦਾ ਮਟਕੇ ਦਾ ਨਿਸ਼ਾਨ ਸੀ, ਤਿੰਨ ਨੰਬਰ ਦਾ ਨਿਸ਼ਾਨ ਸੀ, ਹੈ ਨਾ ਜੀ? ਤੇ ਉਹਨਾਂ ਨਾਲ ਗੱਲਬਾਤ ਕਰਦੇ। ਸਰ, ਸਭ ਤੋਂ ਪਹਿਲਾਂ ਤੁਹਾਡਾ Kgtv Haryana ਤੇ ਸਵਾਗਤ ਹੈ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ Kgtv ਦਾ ਜੀ। ਇਹ ਸੰਤਨਗਰ ਪੈਕਸ ਦਾ ਇਲੈਕਸ਼ਨ ਸੀ ਜੀ। ਅਸੀਂ ਸਾਰੇ ਹੀ ਆਪਣੇ ਸਮੂਹ ਮਤਲਬ ਨਗਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਨੂੰ ਵੋਟਾਂ ਨਾਲ ਜਿਤਾਇਆ।
ਤੇ ਸਰ, ਅੱਜ ਤੁਹਾਡੇ ਨਾਲ ਹੋਰ ਵੀ ਸਾਥੀ ਇੱਥੇ ਵੇਖਿਆ, ਤੁਹਾਡੇ ਘਰੇ ਮੇਲਾ ਲੱਗਿਆ ਹੈ ਨਾ, ਵੀ ਆਸ ਪੜੋਸ ਜਿਹੜੇ ਤੁਹਾਨੂੰ ਪਿਆਰ ਕਰਦੇ, ਚਾਹੁੰਦੇ ਸੀ ਕਿ ਤੁਸੀਂ ਜਿੱਤੋ, ਉਹਨਾਂ ਸਾਥੀਆਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਉਹਨਾਂ ਸਾਡੇ ਨਾਲ ਦਿਲੋਂ ਹੋ ਕੇ ਰਾਤ ਦਿਨ ਇੱਕ ਕਰਕੇ ਸਾਨੂੰ ਇਲੈਕਸ਼ਨ ਦੇ ਵਿੱਚ ਇਹ ਜਿਤਾਇਆ। ਇਹ ਜਿੱਤ ਮੇਰੀ ਨਹੀਂ ਜੀ, ਜਿੱਤ ਉਹਨਾਂ ਦੀ ਹੈ, ਮੇਰੇ ਸਾਥੀਆਂ ਦੀ ਤੇ ਮੇਰੇ ਭਰਾਵਾਂ ਦੀ।
ਅੱਛਾ ਜੀ। ਜੀ ਸਾਡੇ ਨਾਲ ਮਲਕੀਤ ਸਿੰਘ ਜੀ ਰੰਧਾਵਾ ਜੋ ਜ਼ਿਲ੍ਹਾ ਪਾਰਸ਼ਦ ਵੀ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ, ਐਕਸ ਜ਼ਿਲ੍ਹਾ ਪਾਰਸ਼ਦ ਨੇ। ਤੇ ਸਰ, ਇਹ ਨਾ ਜੋ ਅੱਜ ਸੁਸਾਇਟੀ ਦੀਆਂ ਵੋਟਾਂ ਨੇ, ਉਹਦੇ ਬਾਰੇ ਥੋੜਾ ਚਾਨਣਾ ਪਾ ਦਿਓ, ਕਿਉਂਕਿ ਬਹੁਤ ਲੋਕਾਂ ਨੂੰ ਘੱਟ ਪਤਾ ਇਹਦੇ ਬਾਰੇ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਇੱਥੇ ਕਵਰਿੰਗ ਕਰਨ ਵਾਸਤੇ ਕੇਜੀ ਨਿਊਜ਼ ਚੈਨਲ ਜਿਹੜਾ ਤੁਹਾਡਾ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਦਿਲੋਂ ਧੰਨਵਾਦ ਔਰ ਹਾਰਦਿਕ ਅਭਿਨੰਦਨ ਔਰ ਸਵਾਗਤ ਕਰਦਾ ਮੈਂ। ਇਸ ਤੋਂ ਬਾਅਦ ਮੈਂ ਨਾਲ ਦੀ ਨਾਲ ਦੀ ਸੰਤਨਗਰ ਪੈਕਸ ਦੇ ਜਿੰਨੇ ਵੀ ਸਮੂਹ ਵੋਟਰ ਨੇ, ਨਕੌੜਾ, ਬਾਲਾਸਰ, ਪੜੋਲਿਆਂ ਵਾਲੀ, ਸੰਤਨਗਰ, ਜੀਵਨ ਨਗਰ, ਸੰਤਾਂ ਵਾਲੀ, ਜਿੰਨੀਆਂ ਵੀ ਪੰਚਾਇਤਾਂ ਇੱਥੇ ਆਉਂਦੀਆਂ, ਉਹਨਾਂ ਸਾਰੇ ਸਮੂਹ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਵੱਡੇ ਭਾਈ ਸਾਹਿਬ ਜਸਵੰਤ ਸਿੰਘ ਰੰਧਾਵਾ ਨੂੰ ਵੋਟਾਂ ਪਾ ਕੇ ਤੇ ਸੰਤਨਗਰ ਪੈਕਸ ਦੇ ਵਿੱਚ ਡਾਇਰੈਕਟਰ ਬਣਾਉਣ ਵਾਸਤੇ ਜਿਨ੍ਹਾਂ ਦਾ ਸਾਨੂੰ ਸਹਿਯੋਗ ਰਿਹਾ, ਸਾਡੇ ਸੱਜਣਾ ਮਿੱਤਰਾਂ ਦਾ। ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਸਾਰੇ ਜਿੰਨੇ ਵੀ ਪੈਕਸ ਦੇ ਵਿੱਚ ਜਿੰਨੇ ਅੱਜ ਚਾਰ ਜਿਹੜੇ ਡਾਇਰੈਕਟਰ ਸੀ, ਉਹ ਪਹਿਲਾਂ ਸਰਬਸੰਮਤੀ ਨਾਲ ਬਣ ਗਏ ਸੀ, ਔਰ ਜਿਹੜੇ ਛੇ ਡਾਇਰੈਕਟਰ ਅੱਜ ਇਲੈਕਟਡ ਹੋਏ ਆ, ਉਹਨਾਂ ਨੂੰ ਵੀ ਵਧਾਈ ਦਿੰਦਾ ਸਾਡੇ ਸਾਰੇ ਪਰਿਵਾਰ ਔਰ ਸਾਰੇ ਸੱਜਣਾ ਮਿੱਤਰਾਂ ਵੱਲੋਂ। ਤੇ ਨਾਲ ਤੁਸੀਂ ਜਿਵੇਂ ਹੁਣੇ ਸਵਾਲ ਕੀਤਾ ਸੀ, ਇਸ ਤੋਂ ਪਹਿਲਾਂ ਵੀ ਜਿਹੜਾ ਪਿਛਲਾ ਬੋਰਡ ਸੀ, ਉਹਦੇ 'ਚ ਵੀ ਸਾਡੇ ਵੱਡੇ ਭਾਈ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਰੰਧਾਵਾ ਡਾਇਰੈਕਟਰ ਸਨ। ਔਰ ਸੰਤਨਗਰ ਵੱਡਾ ਪਿੰਡ ਆ, ਇਹਦੇ ਵਿੱਚ ਜਿਸ ਤਰ੍ਹਾਂ ਵੀ ਸਾਡੇ ਸੱਜਣ ਮਿੱਤਰ ਸਾਡੇ ਨਾਲ ਇਹ ਅੰਕਲ ਹਰਭਜਨ ਸਿੰਘ ਜੀ ਬੈਠੇ ਨੇ, ਹੋਰ ਵੀ ਸਾਰੇ ਜਿੰਨੇ ਵੀ ਪਰਿਵਾਰ ਨੇ, ਉਹਨਾਂ ਦੇ ਸਾਥ ਸਹਿਯੋਗ ਨਾਲ ਜਿਸ ਤਰੀਕੇ ਦਾ ਸਾਨੂੰ ਵੀ ਜਦੋਂ ਕੋਈ ਜ਼ਰੂਰਤ ਪੈਂਦੀ, ਅਸੀਂ ਵੀ ਇਹਨਾਂ ਦਾ ਸਾਥ ਲੈਂਦੇ ਹਾਂ। ਔਰ ਦੂਸਰੀ ਜਗ੍ਹਾ ਤੇ ਕੋਈ ਵੀ ਇਲੈਕਸ਼ਨ ਹੁੰਦਾ, ਸਾਰੇ ਰਲ ਮਿਲ ਕੇ ਅੱਜ ਬੜਾ ਅਮਨ ਸ਼ਾਂਤੀਪੂਰਵਕ ਜਿਹੜਾ ਇਲੈਕਸ਼ਨ ਹੋਇਆ, ਉਹਦੇ ਵਾਸਤੇ ਸਾਰਿਆਂ ਦਾ ਧੰਨਵਾਦ।
ਚਲੋ ਧੰਨਵਾਦ। ਸਾਡੇ ਨਾਲ ਨਾ ਨੌਜਵਾਨ ਸਾਥੀ ਪ੍ਰਿਤਪਾਲ ਜੀ ਵੀ, ਉਹ ਵੀ ਬੈਠੇ, ਉਹਨਾਂ ਤੋਂ ਵੀ ਜਾਣਦੇ। ਵੀਰ ਜੀ, ਜੋ ਅੱਜ ਇਲੈਕਸ਼ਨ ਹੋਇਆ, ਸਰਦਾਰ ਜਸਵੰਤ ਸਿੰਘ ਰੰਧਾਵਾ ਜੀ ਦੀ ਜਿੱਤ ਨੂੰ ਤੁਸੀਂ ਕਿਵੇਂ ਦੇਖਦੇ?
ਅਸੀਂ ਤੁਹਾਡਾ Kgtv ਦਾ ਸਾਡੇ ਘਰ ਆਉਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਤੇ ਬਾਕੀ ਮੈਂ ਜ਼ਿਆਦਾ ਲੰਬੀ ਗੱਲ ਨਾ ਕਰਦਾ ਹੋਇਆ, ਜਿੰਨੇ ਵੀ ਆਪਣੇ ਮੈਂਬਰ ਅੱਜ ਵਿਜੇਤਾ ਰਹੇ ਨੇ, ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਤੇ ਜਿੰਨੇ ਸਾਡੇ ਸੱਜਣ ਸਾਥੀ ਰਿਸ਼ਤੇਦਾਰ, ਵੇਖੋ ਇਹ ਭਾਈਚਾਰੇ ਦਾ ਇਲੈਕਸ਼ਨ ਹੁੰਦਾ, ਜਿਨ੍ਹਾਂ ਸਾਨੂੰ ਸਾਥ ਦੇ ਕੇ ਜਿਤਾਇਆ, ਵਿਜੇਤਾ ਬਣਾਇਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤਹਿ ਦਿਲੋਂ। ਇੰਨੀ ਗੱਲ ਕਹਿੰਦਾ ਹੋਇਆ ਮੈਂ ਤੁਹਾਨੂੰ ਧੰਨਵਾਦ ਕਰਦਾ।
ਚਲੋ ਧੰਨਵਾਦ। ਇਲੈਕਸ਼ਨ ਜਸਵੰਤ ਸਿੰਘ ਰੰਧਾਵਾ ਜੀ ਦੀ ਜਿੱਤ ਹੋਈ ਹੈ, ਤੁਸੀਂ ਇਹਦੇ ਇਲੈਕਸ਼ਨ ਬਾਰੇ ਕੀ ਕਹਿਣਾ ਚਾਹੋਗੇ?
ਇਲੈਕਸ਼ਨ ਦੀ ਜਿੱਤ ਜਿਹੜੀ ਆ, ਇਹ ਸਾਡੇ ਸਾਰੇ ਹੀ ਭਾਈਚਾਰੇ ਦੀ ਜਿੱਤ ਹੈ। ਸੰਤ ਨਗਰ ਤੋਂ ਵੀ, ਹੋਰ ਨਕੌੜਾ ਪਿੰਡ ਹੈ, ਜਿਵੇਂ ਸਾਰੇ ਸੰਤਾਂ ਵਾਲੀ ਜੀਵਨ ਨਗਰ ਹੈ, ਇਹਨਾਂ ਸਾਰੇ ਪਿੰਡਾਂ ਨੇ ਜਿਹੜਾ ਸਹਿਯੋਗ ਦਿੱਤਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਇਹ ਇਲੈਕਸ਼ਨ ਬਾਰੇ ਬਹੁਤੀ ਡਿਟੇਲ ਦੇ ਵਿੱਚ ਤਾਂ ਨਹੀਂ ਆਮ ਲੋਕ ਜਾਣਦੇ ਕਿਉਂਕਿ ਕਈ ਸਾਲਾਂ ਬਾਅਦ ਇਲੈਕਸ਼ਨ ਹੋਇਆ, ਨਹੀਂ ਤੇ ਅੱਗੇ ਬਹੁਤ ਵਧੀਆ ਸਰਬਸੰਮਤੀ ਨਾਲ ਹੋ ਜਾਂਦਾ ਸੀ। ਮੈਂ ਸਮਝਦਾ ਕਿ ਅਗਰ ਸਰਬਸੰਮਤੀ ਨਾਲ ਇਹੋ ਜਿਹੇ ਇਲੈਕਸ਼ਨ ਹੋ ਜਾਣ ਤੇ ਬਹੁਤ ਵਧੀਆ ਗੱਲ ਹੈ। ਇਲਾਕੇ ਦੇ ਵਿੱਚ ਭਾਈਚਾਰਾ ਜਿਹੜਾ ਉਹ ਬਣਿਆ ਰਹਿੰਦਾ, ਖਿੱਚਾਤਾਣ ਜਿਹੜੀ ਉਹ ਨਹੀਂ ਹੁੰਦੀ। ਹੁਣ ਵੀ ਬੇਸ਼ੱਕ ਬਹੁਤ ਵਧੀਆ ਢੰਗ ਨਾਲ ਲੋਕਾਂ ਨੇ VOTING ਕੀਤੀ ਆ, ਬੜੇ ਵਧੀਆ ਭਾਈਚਾਰੇ ਵਾਂਗੂ ਇਲੈਕਸ਼ਨ ਹੋ ਗਿਆ ਤੇ ਬ- ਸਾਰਿਆਂ ਦਾ, ਦੂਸਰੇ ਵੀ ਜਿਹੜੇ ਕੈਂਡੀਡੇਟ ਜਿੱਤੇ ਨੇ, ਉਹਨਾਂ ਦੇ ਵੀ ਸਹਿਯੋਗੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਪੁਰਅਮਨ ਜਿਹੜਾ ਹੈ ਇਹ ਸਾਰਾ ਸਹਿਯੋਗ ਦੇ ਕੇ ਤੇ ਨੇਪਰੇ ਚਾੜਿਆ ਹੈ।
ਇਹ ਸਰ ਕਿੰਨੇ ਪਿੰਡਾਂ ਦਾ ਇਲੈਕਸ਼ਨ ਸੀ?
ਇਹ ਜੀ ਪੰਜ ਸੇਲ ਪੁਆਇੰਟ ਨੇ ਜਿਹੜੇ ਕੋਆਪਰੇਟਿਵ ਸੁਸਾਇਟੀਆਂ ਦੇ, ਉਹਦਾ ਇੱਕ ਪੈਕਸ ਬਣਦਾ। ਉਹਦੇ 'ਚ ਪਿੰਡ ਤੇ ਖੈਰ ਕਈ ਆ ਜਾਂਦੇ ਨੇ, ਅੱਠ ਨੌ ਆ ਜਾਂਦੇ ਨੇ ਪਿੰਡ, ਜਿਵੇਂ ਕਿ ਸੰਤ ਨਗਰ ਵਿੱਚ ਦਲੀਪ ਨਗਰ ਆ ਗਿਆ, ਖੂਹ ਅੰਮ੍ਰਿਤਸਰ ਆ ਗਿਆ, ਹੈ ਤੇ ਉਹੀ ਹੈ ਕੀ ਆ ਸੈਂਟਰ ਪੁਆਇੰਟ, ਸੇਲ ਪੁਆਇੰਟ। ਤੇ ਜਿਹੜੇ ਹੈਗੇ ਨੇ ਆਪਣੇ ਜਿਵੇਂ ਬਾਲਾਸਰ ਹੋ ਗਿਆ, ਉਹ ਇਕੱਲਾ ਹੀ ਆ, ਨਕੌੜਾ ਹੈ, ਹਿੰਮਤਪੁਰਾ ਹੈ, ਫਕੀਰਾਂ ਵਾਲੀ ਥੜੀ ਨਾਲ ਜੁੜ ਕੇ ਉਹ ਇੱਕ ਬਣਦਾ ਸੇਲ ਪੁਆਇੰਟ। ਇਸ ਤਰ੍ਹਾਂ ਇਹ ਪੰਜ ਸੇਲ ਪੁਆਇੰਟ ਨੇ ਜਿਨ੍ਹਾਂ ਦਾ ਇੱਕ ਪੈਕਸ ਨਾਂ ਨਵੇਂ ਇਹਨਾਂ ਨਾਂ ਦਿੱਤੇ ਨੇ ਸਰਕਾਰ।
ਤੇ ਸਰ ਇਹ ਕਿੰਨੇ ਚਿਰ ਬਾਅਦ ਇਲੈਕਸ਼ਨ ਹੋਏ?
ਤੇ ਮੇਰੇ ਖਿਆਲ ਹੈ ਪਿੱਛੇ ਤਿੰਨ ਚਾਰ ਪਲਾਨ ਇਲੈਕਸ਼ਨ ਨਹੀਂ ਹੋਏ, ਵੈਸੇ ਤਿੰਨ ਸਾਲ ਬਾਅਦ ਹੁੰਦਾ, ਪਰ ਇਹ ਕਾਫੀ ਵਿੱਚੋਂ ਗੈਪ ਹੀ ਰਿਹਾ ਹੈ। ਬੜੀ ਵਧੀਆ ਗੱਲ ਸੀ, ਸਰਬਸੰਮਤੀ ਨਾਲ ਹੋ ਜਾਂਦੇ ਰਹੇ ਨੇ ਅੱਗੇ।
ਸ਼ਾਇਦ ਇਹੀ ਕਾਰਨ ਹੈ ਨਾ, ਬਹੁਤ ਘੱਟ ਨੌਲੇਜ ਆ ਲੋਕਾਂ ਨੂੰ।
ਇਸੇ ਕਰਕੇ ਨੌਲੇਜ ਨਹੀਂ ਪੂਰੀ ਲੋਕਾਂ ਨੂੰ ਕਿ ਕੀ ਹੈ ਇਲੈਕਸ਼ਨ। ਬਾਕੀ ਬਹੁਤ ਵਧੀਆ ਗੱਲ ਹੈ, ਜੇ ਅੱਗੇ ਤੋਂ ਵੀ ਮੈਂ ਚਾਹੁੰਦਾ ਕਿ ਸਰਬਸੰਮਤੀ ਨਾਲ ਹੁੰਦੇ ਰਹਿਣ ਤੇ।
ਚਲੋ ਧੰਨਵਾਦ ਜੀ। ਇਹ ਸਰ ਸੋਹਣ ਸਿੰਘ ਜੀ, ਜਿਹਨੇ ਉਹ ਇਸ ਸਕੂਲ ਦੇ ਓਨਰ ਵੀ ਰਹੇ, ਐਮਡੀ ਰਹੇ, ਉਹਨਾਂ ਨੇ ਬੜੀ ਵਧੀਆ ਜਾਣਕਾਰੀ ਦਿੱਤੀ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਇਹ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸੋ। ਜਸਵੰਤ ਸਿੰਘ ਰੰਧਾਵਾ ਜੀ ਦੀ ਜਿੱਤ ਨੂੰ ਤੁਸੀਂ ਕਿਵੇਂ ਦੇਖਦੇ ਹੋ, ਇਹ ਕਮੈਂਟ ਕਰਕੇ ਜਰੂਰ ਦੱਸੋ। ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਜਰੂਰ ਕਰ ਦਿਓ ਤੇ ਵੀਡੀਓ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਸੁਸਾਇਟੀ ਦੇ ਜਿਹੜੇ ਇਲੈਕਸ਼ਨ ਉਹਨਾਂ ਬਾਰੇ ਲੋਕਾਂ ਨੂੰ ਹੋਰਾਂ ਨੂੰ ਵੀ ਜਾਣਕਾਰੀ ਮਿਲ ਜਾਏ। ਧੰਨਵਾਦ ਜੀ।